ਚੱਲ ਇਹ ਆ ਵੀ ਜੋਬਨ ਨੂੰ ਮੈਂ ਫੋਨ ਲਾ ਕੇ ਪੁੱਛਿਆ ਸੀ ਤੇ ਉਹਨੂੰ ਵੀ ਸੱਚਾਈ ਦਾ ਪਤਾ ਲੱਗ ਗਿਆ ਵਾ ਵੀ ਭਾਜੀ ਨੂੰ ਪਤਾ ਲੱਗ ਗਿਆ ਵਾ ਹੁਣ। ਤੇ ਚੱਲ ਡੈਡੀ ਨੂੰ ਤੇ ਫੋਨ ਲਾ ਕੇ ਪੁੱਛਾਂ ਭਲਾ ਉਹ ਕੀ ਆਂਦੇ ਆ, ਭਲਾ ਕਿਹੜਾ ਬਹਾਨਾ ਮਾਰਦੇ ਆ ਹੁਣ। ਮੈਨੂੰ ਤੇ ਹੁਣ ਪਤਾ ਹੀ ਆ ਵੀ ਜੋਬਨ ਹੈ ਕਿੱਥੇ ਆ, ਨਾਲੇ ਕੀ ਕੰਮ ਕਰਦਾ ਵਾ। ਕੋਈ ਗੱਲ ਨੀ, ਫੋਨ ਲਾ ਕੇ ਪੁੱਛਣਾ ਵਾ ਭਲਾ, ਵੇਖਨੇ ਭਲਾ ਕਿੰਨੇ ਕੁ ਚਿਰ ਬਹਾਨੇ ਮਾਰਦੇ ਆ ਇਹ।
घर तिरंगा अभियान तिरंगा।
ਪਤਾ ਤੇ ਲੱਗੂਗਾ ਵੀ ਕਸੂਰ ਕਿਹਦਾ ਵਾ। ਹੈਲੋ, ਸਤਿ ਸ਼੍ਰੀ ਅਕਾਲ ਡੈਡੀ ਜੀ।
ਹੈਲੋ, ਸਤਿ ਸ੍ਰੀ ਅਕਾਲ ਪੁੱਤ ਲਵਲੀ, ਕੀ ਹਾਲ ਚਾਲ ਨੇ?
ਠੀਕ ਠਾਕ ਵਧੀਆ, ਆਪਣੀ ਸੁਣਾਓ ਤੁਸੀਂ?
ਬਸ ਠੀਕ ਠਾਕ ਵਧੀਆ। ਪਰਿਵਾਰ ਦਾ ਕਿੱਦਾਂ?
ਹੋਰ ਕੀ ਬਣ ਡਿਆ ਜੀ?
ਬਸ ਬਣਨਾ ਕੀ ਹੈ, ਵਿਹਲੇ ਹੀ।
ਅੱਛਾ ਅੱਛਾ।
ਉਹ ਦਲਜੀਤ ਹੋਣਾ ਦਾ ਕੀ ਹਾਲ ਚਾਲ ਆ?
ਹਾਂਜੀ, ਠੀਕ ਠਾਕ ਆ, ਵਧੀਆ ਵਾ ਵੀ।
ਰੁਪਿੰਦਰ ਹੋਣੀ ਠੀਕ ਠਾਕ ਨੇ?
ਹਾਂਜੀ, ਠੀਕ ਠਾਕ, ਆਪਣੀ ਸੁਣਾਓ ਤੁਸੀਂ, ਮੰਮੀ ਹੋਣੀ ਠੀਕ ਠਾਕ ਆ?
ਬਸ ਹਾਂ ਵਧੀਆ, ਸਭ ਠੀਕ ਠਾਕ ਵਧੀਆ।
ਝੋਨੇ ਝਾਨਿਆਂ ਦਾ ਸੁਣਾਓ।
ਝੋਨਾ ਠੀਕ ਜੇ, ਮੀਂਹ ਮਾਂਹ ਪੈਣ ਕਰਕੇ ਹੋ ਗਿਆ ਠੀਕ।
ਅੱਛਾ ਅੱਛਾ।
ਅਹ ਪਹਿਲੋਂ ਤੇ ਔੜ ਆੜ ਬੜੀ।
ਅੱਛਾ ਅੱਛਾ, ਸੂਆ ਸਾਵਾ ਨਹੀਂ ਲੱਗਦਾ ਤੁਹਾਨੂੰ?
ਪਰ ਲੱਗਦਾ ਹੈਗਾ, ਪਰ ਇਹ ਹੈ ਨਾ ਵੀ ਹਫ਼ਤੇ ਬਾਅਦ ਵਾਰੀ ਆਉਂਦੀ ਹੈ।
ਉਹ ਆਹੋ, ਇਹ ਤੇ ਹੈ ਹੀ ਆ, ਫਿਰ ਵਾਰੀ ਦੇ ਸਿਰ ਤੇ ਹੀ ਆ। ਓਏ ਹੁਣ ਉਦਾਂ ਵੀ ਪੱਕੇ ਕਰਤੇ ਆ, ਨਾਲੇ ਪੈਪ ਪੂਪ ਨਿੱਕੇ ਦੱਬੇ ਉਹਨਾਂ ਨੇ,
ਹਾਂਜੀ ਹਾਂ ਹਾਂਜੀ ਹਾਂਜੀ ਪਾਣੀ ਥੋੜਾ ਘੱਟ ਆਉਂਦਾ ਨਾ।
ਉਹਦੇ ਕਰਕੇ ਫਿਰ ਪੈ ਹੀ ਜਾਂਦਾ ਫਰਕ।
ਹਾਂਜੀ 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 ਹਾਂਜੀ।
ਤੇ ਜੋਬਨ ਦਾ ਸੁਣਾਓ ਕਿੱਥੇ?
ਜੋਬਨ ਹੈ ਤੇ ਠੀਕ ਠਾਕ ਆ, ਉਹ ਗਿਆ ਬਾਹਰ ਬੰਬੀ ਤੇ।
ਅੱਛਾ ਅੱਛਾ, ਬੰਬੀ ਤੇ ਗਿਆ ਵਾ।
ਹਾਂ ਹਾਂ।
ਠੀਕ ਆ, ਠੀਕ ਠਾਕ ਆ ਨਾ ਤਾਂ?
ਹਾਂ ਠੀਕ ਠਾਕ ਆ। ਜੇ ਕੋਈ ਕੰਮ ਹੈ ਤੇ ਦੱਸ ਦਿਓ ਮੈਨੂੰ, ਮੈਂ ਦੇ ਦੂੰਗਾ ਸੁਣਾ ਉਹਨਾਂ ਨੂੰ।
ਨਹੀਂ, ਕੰਮ ਕੁਮ ਤੇ ਕੋਈ ਨਹੀਂ, ਮੈਂ ਚੱਲ ਗੱਲਾਂ ਬਾਤਾਂ ਕਰਨਾ ਹੁੰਦਾ।
ਅੱਛਾ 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 ਅੱਛਾ।
ਫੋਨ ਨਹੀਂ ਚੁੱਕਣ ਡਿਆ, ਮੈਂ ਚੱਲ ਘਰ ਵਾਲੇ ਤੇ ਲਾਉਣਾ।
ਠੀਕ ਠੀਕ ਆ। ਉਹ ਬਾਹਰ ਕਿਤੇ ਹੋਣਾ ਨਾ, ਝਬੱਜੇ ਤੇ ਰੱਖਿਆ ਹੋਣਾ ਨਾ, ਤੇ ਆਪ ਚਲ ਜਾਣਾ ਪੈਲੀ ਵੱਲ।
ਓਏ ਆਹੋ, ਚਲੋ ਕੋਈ ਗੱਲ ਨਹੀਂ, ਆਊਗਾ ਤੇ ਫਿਰ ਕਰਾ ਦਿਓ ਮੇਰੀ ਗੱਲ ਉਹਨਾਂ।
ਹਾਂ ਚਲੋ ਠੀਕ ਆ, ਜੇ ਆਉਂਦਾ ਫਿਰ ਮੈਂ ਕਰਾਉਣਾ ਗੱਲ ਤੁਹਾਡੀ।
ਹੋਰ ਠੀਕ ਠਾਕ ਆ ਨਾ ਸਾਰੇ?
ਹਾਂ ਵਧੀਆ ਵਧੀਆ ਲਵਲੀ ਸਭ।
ਨਾਲੇ ਤੁਸੀਂ ਠੀਕ ਜੇ ਹੁਣ?
ਮੈਂ ਠੀਕ ਆ ਅੱਗੇ ਨਾਲੋਂ, ਪਿਆ ਫਰਕ ਥੋੜਾ ਜਿਹਾ।
ਅੱਛਾ ਅੱਛਾ, ਲਿਆਂਦੀ ਦਵਾਈ?
ਹਾਂ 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 ਦਵਾਈ ਚੱਲਣ ਡਈ ਜੀ।
ਠੀਕ ਹੈ ਠੀਕ ਹੈ, ਚੱਲ ਟਾਈਮ ਨਾਲ ਖਾ ਲਿਆ ਕਰੋ।
ਉਹਨਾਂ ਨੇ ਕਿਹਾ ਇਹ ਆਹੋ ਖਾਈ ਦਾ ਤਾਂ ਹੈ, ਉਹਨਾਂ ਨੇ ਹੁਣ ਕਿਹਾ ਵੀ ਬੈੱਡ ਰੈਸਟ ਕਰੋ।
ਅੱਛਾ ਅੱਛਾ।
ਹਾਂ ਤੇ ਉਹ ਕੀਤੀ ਤੇ ਹੈਗੀ ਆ, ਹੁਣ ਬੈਠਾ ਵੀ ਕਿੱਥੇ ਜਾਂਦਾ, ਉਹ ਤੁਹਾਨੂੰ ਪਤਾ ਹੀ ਹੈ ਘਰਾਂ 'ਚ।
ਉਹ ਚੱਲ ਕੋਈ ਗੱਲ ਨਹੀਂ, ਜਿੰਨਾ ਚਿਰ ਕਹਿੰਦੇ ਆ ਕਰ ਲਓ। ਹਾਂ, ਜੋਬਨ ਨੇ ਸਾਰਾ ਕੰਮ ਕਰ ਹੀ ਲੈਣਾ ਵਾ।
ਨਹੀਂ ਉਹਦਾ ਕੰਮ ਤੇ ਜੋਬਨ ਲਈ ਫਿਰਦਾ ਸਾਰਾ ਹੀ।
ਹਾਂ ਹਾਂ।
ਹਾਂ ਫਿਕਰ ਤੇ ਕੋਈ ਨਹੀਂ ਆ, ਪਰ ਇਹ ਆ ਚੱਲ ਫੇਰ ਵੀ ਸਰੀਰ ਤੰਦਰੁਸਤ ਹੋਏ ਤੇ ਫੇਰ ਗੱਲ ਬਣਦੀ ਹੈ।
ਉਹ ਆਹੋ, ਇਹ ਤੇ ਹੈ ਹੀ ਆ।
ਲਵਲੀ ਪੁੱਤ, ਤੁਸੀਂ ਮਾਰ ਜਾਣਾ ਸੀ ਚੱਕਰ ਆਣ ਕੇ।
ਕੋਈ ਨੀ ਡੈਡੀ ਜੀ, ਆਉਂਦੇ ਆ ਕਿਸੇ ਦਿਨ। ਮੈਂ ਤਾਂ ਹੀ ਫੋਨ ਕੀਤਾ, ਮੈਂ ਚੱਲ ਜੋਬਨ ਨਾਲ ਵੀ ਗੱਲ ਹੋ ਜਾਂਦੀ ਤੇ ਚੱਲ ਪੁੱਛਦਾ ਉਹਨੂੰ ਵੀ ਕਿੱਦਣ ਘਰ ਆਵਾਂ, ਤੇ ਫਿਰ ਉਦਣ ਹੀ ਕਰ ਲੈਣੀ ਗੱਲਬਾਤ।
ਓਏ ਅੱਜ ਤੇ ਪੁੱਤ ਹੈਗਾ ਤੇ ਘਰੇ ਹੀ ਆ, ਪਰ ਹੈ ਬੰਬੀ ਤੇ ਆਓ।
ਅੱਛਾ ਅੱਛਾ, ਬੰਬੀ ਤੇ ਆ।
ਓਏ ਆਹੋ, ਤੇ ਜੇ ਹੁਣ ਘਰ ਹੁੰਦਾ ਤੇ ਫਿਰ ਤਾਂ ਮੈਂ ਤੁਹਾਨੂੰ ਕਹਿ ਦਿੰਦਾ ਵੀ ਤੁਸੀਂ ਆ ਜਾਓ, ਕਿਤੇ ਕੰਮ ਘੁੰਮਣਾ ਮੁੜ ਕੇ ਜਾਣਾ ਹੋਏ ਉਹਨੇ।
ਚਲੋ ਕੋਈ ਗੱਲ ਨਹੀਂ, ਕੋਈ ਨੀ, ਮੇਰੀ ਗੱਲ ਕਰਾ ਦਿਓ, ਫਿਰ ਉਹਦੇ ਹਿਸਾਬ ਨਾਲ ਆ ਜਾਂਗੇ ਫਿਰ।
ਹਾਂਜੀ। ਆਹੋ ਚਲੋ ਕੋਈ ਗੱਲ ਨਹੀਂ, ਆਉਂਦਾ ਨਾ ਬੰਬੀ ਤੋਂ ਫਿਰ ਮੈਂ ਕਰਕੇ ਗੱਲ ਫਿਰ ਕਰਦੇ ਆ ਜੀ ਤੁਹਾਨੂੰ ਫੋਨ।
ਗੱਲ ਇਹ ਆ ਵੀ ਦਵਾਈ ਦਵਾਈ ਟਾਈਮ ਨਾਲ ਖਾਈ ਜਾਇਓ ਹੈਂ।
ਹਾਂ ਠੀਕ ਆ ਜੀ, ਠੀਕ।
ਚਲੋ ਠੀਕ ਆ।
ਚੰਗਾ ਜੀ।
ਹੁਣ ਇਹਨੂੰ ਮੈਂ ਕੀ ਦੱਸਾਂ ਵੀ ਉਹ ਘਰ ਹੈ ਨਹੀਂ ਆ। ਪਤਾ ਇਹਨੂੰ ਸਾਰਾ ਹੀ ਆ, ਪਰ ਇਹ ਵੀ ਸਵਾਦ ਹੀ ਲੈਣ ਡਿਆ ਵਾ। ਹੁਣ ਇਹਨੂੰ ਮੈਂ ਕੀ ਦੱਸਾਂ ਵੀ ਜੋਬਨ ਕਿੱਥੇ ਆ। ਇਹ ਤਾਂ ਹੁਣ ਐਵੇਂ ਹੀ ਟਾਈਮ ਹੀ ਲੰਘਾਉਣ ਵਾਲੀ ਗੱਲ ਵਾ, ਭੱਜ ਪੁੱਜ ਮਾਰ ਕੇ ਵੀ ਉਹ ਬੰਬੀ ਤੇ ਆ, ਉਹ ਫਲਾਣੇ ਥਾਂ ਵਾ। ਚੱਲ ਏਦਾਂ ਕਰਦਾ ਵਾਂ, ਰਮਨ ਨੂੰ ਦੱਸਦਾ ਵਾਂ ਵੀ ਲਵਲੀ ਦਾ ਫੋਨ ਆਇਆ ਸੀ ਤੇ ਕਹਿੰਦਾ ਮੇਰੀ ਜੋਬਨ ਨਾਲ ਗੱਲ ਕਰਾਓ। ਰਮਨ।
ਹਾਂਜੀ।
ਉਹ ਫੇਰ ਨਾ ਲਵਲੀ ਦਾ ਫੋਨ ਆਉਣ ਡਿਆ ਸੀ।
ਕੀ ਆਂਦਾ ਵਾ?
ਹਾਲ ਚਾਲ ਪੁੱਛ ਕੇ ਤੇ ਫੇਰ ਕਹਿੰਦਾ ਵੀ ਮੇਰੀ ਨਾ ਜੋਬਨ ਨਾਲ ਗੱਲ ਕਰਾਓ।
ਇੱਕ ਤੇ ਲਵਲੀ ਨੇ ਖਾ ਲਿਆ ਸਾਨੂੰ, ਜੋਬਨ ਨਾਲ ਖੁਰੇ ਕਿਹੜਾ ਇਹਨੂੰ ਕੰਮ ਵਾ, ਘੜੀ ਘੜੀ ਗੱਲ ਕਰਾਓ ਜੋਬਨ ਦੇ ਨਾਲ।
ਇਹ ਮੈਨੂੰ ਨਾ ਕੰਮ ਬੜਾ ਜ਼ਰੂਰੀ ਸੀ ਤੇ ਜੇ ਕਿਤੇ ਲਾਗੇ ਹੈਗਾ ਤਾਂ ਕਰਾ ਦਿਓ।
ਹੂੰ
ਮੈਂ ਕਿਹਾ ਵੀ ਮੈਂ ਉਹ ਗਿਆ ਵਾ ਬੰਬੀ ਤੇ, ਮੈਂ ਉਹਦੇ ਫੋਨ ਤੇ ਫੋਨ ਲਾਉਣ ਡਿਆ ਤੇ ਫੋਨ ਨਹੀਂ ਚੁੱਕਣ ਡਿਆ।
ਅੱਛਾ। ਹੂੰ ਆਹੋ।
ਮੈਂ ਕਿਹਾ ਵੀ ਉਹ ਬਾਹਰ ਫਿਰਾ ਮਾਰਨ ਗਿਆ ਵਾ ਤੇ ਬੱਚੇ ਤੇ ਕਿਤੇ ਰੱਖ ਗਿਆ ਹੋਊਗਾ ਉਹ।
ਹੂੰ
ਤੇ ਚੱਲ ਕੋਈ ਨਹੀਂ, ਮੈਂ ਆਉਂਦਾ ਤੇ ਫਿਰ ਮੈਂ ਕਿਹਾ ਕਰਾਉਣਾ ਤੇਰੀ ਗੱਲ।
ਫੇਰ?
ਤੇ ਮੈਨੂੰ ਇਹ ਆ ਵੀ ਸ਼ਾਮਾਂ ਨੂੰ ਫੇਰ ਨਾ ਫੋਨ ਕਰ ਦੇ ਵੀ ਮੇਰੀ ਗੱਲ ਕਰਾਓ।
ਚੁੱਕਿਆ ਹੀ ਨਾ ਫੋਨ, ਕਿਉਂ ਮੈਨੂੰ ਪਤਾ ਨਹੀਂ ਲੱਗਾ, ਅੰਦਰ ਪਿਆ ਸੀਗਾ ਤੇ ਮੈਂ ਬਾਹਰ ਕੰਮ ਕਰਨ ਡਿਆ। ਹੋਰ ਫਿਰ ਇਹੋ ਹੀ ਹੱਲ ਵਾ।
ਇਹ ਚਾਹੁੰਦਾ ਕੀ ਹੋਊਗਾ ਪ੍ਰਾਹੁਣਾ?
ਕੀ ਪਤਾ ਕੀ ਚਾਹੁੰਦਾ, ਮੈਂ ਤਾਂ ਕੁੜੀ ਨੂੰ ਵੀ ਬਥੇਰੀਆਂ ਗੱਲਾਂ ਸਮਝਾਈਆਂ ਸੀ ਆ। ਵੇਖ ਲੋ ਇੰਨਾ ਦੱਸਿਆ ਵੀ ਤੁਸੀਂ ਠੀਕ ਨਹੀਂ ਜੇ, ਪਤਾ ਲੈਣ ਨੀ ਗੀ ਆਈ ਤੇ ਹੋਰ ਗੱਲਾਂ ਕਰਦੀ ਫਿਰਦੀ ਆ। ਇਹਦਾ ਫਰਜ਼ ਨਹੀਂ ਬਣਦਾ ਵੀ ਮੈਂ ਜਾ ਕੇ ਪਿਓ ਦਾ ਪਤਾ ਤੇ ਲਵਾਂ?
ਇਹ ਡੈਡੀ ਜੀ ਤੁਸੀਂ ਦਵਾਈ ਖਾਈ ਜਾਓ, ਪਤਾ ਵੀ ਹੈ ਵਾ ਵੀ ਡੈਡੀ ਠੀਕ ਨਹੀਂ ਆ।
ਡੈਡੀ ਨੇ ਤਾਂ ਖਾਣੀ ਆ ਦਵਾਈ, ਕਿਉਂ ਤੁਹਾਡੀ ਸਿਫਾਰਿਸ਼ ਪੈਣੀ ਵੀ ਤੁਸੀਂ ਕਹੋਗੇ ਤਾਂ ਅਸੀਂ ਫੇਰ ਦਵਾਈ ਲਿਆਉਣੀ ਆ। ਸਾਨੂੰ ਤਾਂ ਡੈਡੀ ਦੀ ਲੋੜ ਵਾ, ਤੁਹਾਨੂੰ ਨਹੀਂ ਲੋੜ। ਤੁਹਾਨੂੰ ਜੋਬਨ ਹੀ ਤੇਰਾ ਰੱਬ ਟੱਕਰਿਆ ਵਾ, ਜੋਬਨ ਕਿੱਥੇ ਆ, ਜੋਬਨ ਨਾਲ ਗੱਲ ਕਰਾ ਦੋ, ਜੋਬਨ ਨਾਲ ਏਦਾਂ ਕਰ ਦੋ।
ਮੈਂ ਕਿਹਾ ਤੁਸੀਂ ਆਇਓ ਮਾਰਿਓ ਚੱਕਰ।
ਹੂੰ
ਕੋਈ ਨਹੀਂ, ਜਿੱਦਣ ਜੋਬਨ ਹੋਊਗਾ ਨਾ ਇੱਥੇ ਤੇ ਪਹਿਲਾਂ ਤੁਸੀਂ ਦੱਸ ਦਿਓ, ਫਿਰ ਅਸੀਂ ਆਣ ਕੇ ਨਾਲੇ ਤੁਹਾਡਾ ਪਤਾ ਲੈ।
ਨਹੀਂ ਕਹਿਣਾ ਸੀ ਪਤਾ ਲੈਣ ਮੇਰਾ ਆਉਣਾ ਕਿ ਜੋਬਨ ਦਾ ਆਉਣਾ, ਬਿਮਾਰ ਮੈਂ ਆ ਕਿ ਉਹ ਆ?
ਜਿਹੜੀ ਆਹ ਦਵਾਈ ਲਿਆਂਦੀ ਹੈ ਨਾ, ਇਹਦੇ ਨਾਲ ਹੁਣ ਮੈਨੂੰ ਫਰਕ ਵਾ ਸਿਹਤ ਦਾ। ਤੇ ਨਾਲੇ ਮੈਨੂੰ ਇਹ ਆ ਵੀ ਲਵਲੀ ਨੂੰ ਪਤਾ ਵਾ ਵੀ ਜੋਬਨ ਇੱਥੇ ਹੈ ਨਹੀਂ ਆ, ਉਹਦਾ ਇਰਾਦਾ ਵੀ ਆਪਣੇ ਮੂੰਹੋਂ ਬਗਣ ਵੀ ਉਹ ਇੱਥੇ ਹੈ ਨਹੀਂ ਆ, ਉਹ ਤੇ ਕਿਤੇ ਚਲ ਗਿਆ ਵਾ। ਪਰ ਮੈਂ ਨਹੀਂ ਉਹਨੂੰ ਇਹ ਦੱਸਣਾ, ਭਾਵੇਂ ਮੈਨੂੰ ਦਿਹਾੜੀ 'ਚ ਵੀਹ ਫੋਨ ਕਰੇ, ਮੈਂ ਇਹੋ ਗੱਲ ਕਹਿਣੀ ਉਹ ਬਾਹਰ ਗਿਆ ਵਾ, ਉਹ ਸ਼ਹਿਰ ਗਿਆ ਵਾ। ਪਤਾ ਜਦੋਂ ਇੱਥੇ ਆਊਗਾ ਲੱਗ ਹੀ ਜਾਣਾ ਉਹਨੂੰ ਵੀ ਕੀ ਬਣ ਡਿਆ। ਇਹ ਸਾਨੂੰ ਬਕਾਉਣ ਡਿਆ ਵਾ ਵੀ ਇਹ ਆਪਣੇ ਮੂੰਹੋਂ ਬਗਣ।
ਜੇ ਉਹਨੂੰ ਪਤਾ ਲੱਗ ਹੀ ਗਿਆ ਨਾ ਤੇ ਲੱਗ ਜੇ ਫਿਰ, ਕਿੰਨਾ ਕੁ ਚਿਰ ਡਰ ਡਰ ਕੇ ਰਹਿਣਾ ਵਾ। ਮੈਨੂੰ ਡਰਨ ਦੀ ਕੋਈ ਲੋੜ ਨੀ ਗੀ, ਇੰਨਾ ਉਹ ਰੱਬ ਬਣਿਆ ਵਾ, ਆ ਜਾਊਗਾ ਤਾਂ ਦੱਸ ਦੂੰਗੀ ਮੈਂ ਵੀ ਨਹੀਂ ਸੀ ਸਾਡਾ ਆਪਣਾ, ਨਹੀਂ ਸਾਡਾ ਬਣਿਆ ਤਾਂ ਘਲਾਉਣਾ ਹੀ ਘਰੋਂ। ਹੱਥ ਜੋੜ ਦੇ ਉਹਦੇ ਗਾੜੀ, ਜੇ ਤੈਨੂੰ ਐਡਾ ਦਰੇਕ ਜੋ ਬੰਦਾ ਆਉਣ ਡਿਆ ਨਾ, ਤੂੰ ਆਪਣੇ ਕੋਲ ਲੈ ਜਾ ਫਿਰ।
ਰਮਨ, ਮੈਨੂੰ ਤਾਂ ਲੱਗਦਾ ਵਾ ਵੀ ਉਹਨੂੰ ਨਾ ਰੁਪਿੰਦਰ ਨੇ ਗੱਲ ਦੱਸਤੀ ਆ ਵੀ ਸਾਡੇ ਘਰ ਆਹ ਕੰਮ ਚੱਲਣ ਡਿਆ, ਕਿਉਂਕਿ ਜਦੋਂ ਉਹ ਗੱਲਾਂ ਕਰਦਾ ਗੱਲਾਂ ਤੋਂ ਪਤਾ ਲੱਗ ਹੀ ਜਾਂਦਾ ਬੰਦੇ ਦਾ ਵੀ ਇਹ ਕਿੱਥੋਂ ਬੋਲਣ ਡਿਆ ਵਾ।
ਦੱਸਤੀ ਤਾਂ ਦੱਸ ਦੇਣ, ਮੈਂ ਤਾਂ ਰੁਪਿੰਦਰ ਨੂੰ ਫੋਨ ਵੀ ਨਹੀਂ ਕਰਨਾ। ਤੁਸੀਂ ਠੀਕ ਨਹੀਂ ਸੀ, ਮੇਰੀ ਜਾਨ ਤੇ ਬਣੀ ਸੀ, ਧੀ ਹੋਣ ਦੇ ਨਾਂ ਤੇ ਮੈਂ ਉਹਨੂੰ ਫੋਨ ਕੀਤਾ ਵੀ ਪੁੱਤ ਆਣ ਕੇ ਤਾਂ ਆਪਣੇ ਪਿਓ ਦੀ ਖਬਰ ਲੈ ਜਾ, ਉਹਨੇ ਸਾਰ ਨਹੀਂ ਲਈ। ਇਹੋ ਜਿਹੇ ਧੀਆਂ ਪੁੱਤਾਂ ਨੂੰ ਕੀ ਕਰਨਾ ਵਾ ਜਿਹੜੇ ਲੋੜ ਵੇਲੇ ਆਪਣੇ ਨਾਲ ਬਣਨ। ਇੱਕ ਵਾਰ ਵੀ ਉਹਨੇ ਆਪ ਫੋਨ ਕੀਤਾ ਵੀ ਮੰਮੀ ਡੈਡੀ ਠੀਕ ਵਾ ਜਾਂ ਦਵਾਈ ਲਿਆਂਦੀ ਆ?
ਉਹੀ ਇਹ ਤਾਂ ਗੱਲ ਤੇਰੀ ਠੀਕ।
ਮੈਂ ਕੀ ਕਰਨ ਨੂੰ ਫੋਨ ਕਰਨਾ, ਮੈਨੂੰ ਕੋਈ ਲੋੜ ਨੀ ਗੀ। ਮੈਂ ਉਮਰ ਤੁਹਾਡੇ ਨਾਲ ਕੱਢਣੀ ਆ। ਉਹ ਤੇ ਆਪਣੇ ਘਰ ਵਾ, ਸੌਖੀ ਆ ਤੇ ਤਾਂ ਹੀ ਨੀ ਪਿੱਛੇ ਝਾਤੀ ਮਾਰਨ ਡਈ। ਸਭ ਕੁਝ ਜਦੋਂ ਮੈਂ ਵਧੀਆ ਕੀਤਾ, ਜਿਹੜੀ ਚੀਜ਼ ਤੇ ਹੱਥ ਰੱਖਦੀ ਉਹ ਲੈ ਕੇ ਦਿੱਤੀ, ਤੁਹਾਡੇ ਨਾਲ ਲੜ ਲੜ ਕੇ, ਮੁੰਡੇ ਨਾਲ ਲੜ ਲੜ ਕੇ ਵੀ ਕੋਈ ਗੱਲ ਨੀ ਇੱਕੋ ਵਾਰ ਚੀਜ਼ ਦਿੱਤੀ ਜਾਣੀ ਆ। ਮੈਨੂੰ ਕੀ ਪਤਾ ਸੀ ਵੀ ਇਹਨੇ ਮਾਂ ਪਿਓ ਦੇ ਗਾੜੀ ਇਹ ਕੰਮ ਬੀਜਣੇ ਆ ਕੰਡੇ।
ਵੇਖ ਲੈ ਰਮਨ, ਜਦੋਂ ਸਮਾਨ ਲੈਣ ਗਏ ਆ ਤੇ ਜੋਬਨ ਵੀ ਤੇ ਨਾਲ ਹੀ ਗਿਆ ਸੀ, ਤੇ ਉਦੋਂ ਉਹਨੂੰ ਕਹਿੰਦੀ ਸੀ ਵੀ ਇਹਨੂੰ ਪਛਾਣ ਕਰ ਦੋ ਜਿਹੜੀ ਚੀਜ਼, ਤੇ ਉਹ ਚੰਗਾ ਬਣ ਗਿਆ ਤੇ ਅਸੀਂ ਬੁਰੇ।
ਉਹੋ ਜੋ ਬਣਾ ਚੰਗਾ ਬਣ ਗਿਆ, ਮਾਂ ਪਿਓ ਮਾੜੇ ਬਣ ਗਏ। ਚੱਲ ਕੋਈ ਗੱਲ ਨੀ, ਫਿਕਰ ਨਾ ਕਰੋ ਤੁਸੀਂ, ਤੁਹਾਨੂੰ ਇਸ ਦਵਾਈ ਨਾਲ ਫਰਕ ਵਾ। ਆਪਾਂ ਫੇਰ ਜਾ ਕੇ ਨਾ ਨਾਲੇ ਤਾਂ ਡਾਕਟਰ ਨੂੰ ਦੱਸਦੇ ਆ ਵੀ ਫਰਕ ਆ, ਆਪੇ ਦਵਾਈ ਕੋਈ ਬਦਲ ਦੂਗਾ, ਤੇ ਜੇ ਇਹੋ ਦੇਣੀ ਹੋਊ ਤੇ ਇਹੋ ਦੇ ਦੂ। ਹੁਣ ਤੁਸੀਂ ਉਹਨਾਂ ਦੀ ਟੈਨਸ਼ਨ ਨਹੀਂ ਲੈਣੀ, ਖਸਮਾਂ ਨੂੰ ਖਾਣ ਜਾ ਕੇ ਆਪਣੇ ਘਰ ਦਾ ਵੇਖੋ ਤੁਸੀਂ, ਆਪਣਾ ਗੁਜ਼ਾਰਾ ਕਰਨਾ ਵਾ।
ਉਹ ਰਮਨ, ਮੈਂ ਟੈਨਸ਼ਨ ਤੇ ਛੱਡਤੀ ਸੀ, ਉਹ ਹੁਣ ਫੇਰ ਲਵਲੀ ਦਾ ਫੋਨ ਆ ਗਿਆ ਤੇ ਟੈਨਸ਼ਨ ਤੇ ਪੈ ਹੀ ਜਾਂਦੀ ਆ।
ਉਹ ਕੋਈ ਗੱਲ ਨੀ, ਐਸ ਕੰਨ ਥਾਣੀ ਸੁਣੀ ਐਂ ਦੀ ਕੱਢਤੀ, ਇਹਨਾਂ ਦੀ ਫਿਕਰ ਕਰਨ ਦੀ ਕੋਈ ਲੋੜ ਨੀ ਗੀ ਤੁਹਾਨੂੰ। ਦਵਾਈ ਖਾਧੀ ਜੇ ਹੁਣ ਵਾਲੀ ਤੁਸੀਂ?
ਦਵਾਈ ਵੀ ਖਾਣੀ ਆ, ਪਹਿਲਾਂ ਮੈਨੂੰ ਇਦਾਂ ਕਰ ਰੋਟੀ ਤੇ ਦੇ।
ਚੱਲ ਆਓ ਰੋਟੀ ਦੇਵਾਂ ਤੁਹਾਨੂੰ।
ਚਲੋ।
ਚੱਲ ਚਾਹ ਤਾਂ ਬਣ ਗਈ ਆ, ਰੁਪਿੰਦਰ ਨੂੰ ਦੇ ਕੇ ਆਉਣੀ ਆ ਚਾਹ।
ਦੀਦੀ ਕੀ ਕਰਦੇ ਆ?
ਆ ਜਾ ਰੁਪਿੰਦਰ। ਕੁਝ ਨਹੀਂ, ਚਾਹ ਬਣਾ ਕੇ ਹਟੀ ਸੀ, ਮੈਂ ਵੀ ਚੱਲੀ ਤੇਰੇ ਵੱਲ ਹੀ। ਮੈਂ ਚਾਹ ਫੜਾ ਕੇ ਆਉਣੀ ਰੁਪਿੰਦਰ ਨੂੰ।
ਮੈਂ ਵੀ ਤੁਹਾਡੇ ਵੱਲ ਹੀ ਆਈ ਆ। ਮੈਂ ਕੰਮ ਕੁੰਮ ਤੇ ਕਰ ਲਿਆ ਸੀ ਸਾਰਾ, ਤੇ ਮੈਂ ਕਿਹਾ ਰਸੋਈ ਦੇ ਵਿੱਚ ਰਹਿੰਦਾ ਕੋਈ, ਚੱਲ ਨਾਲ ਕਰਵਾ ਦਿੰਨੀ ਆ ਹੁਣ।
ਕੰਮ ਤੇ ਸਾਰਾ ਹੋ ਹੀ ਗਿਆ ਵਾ, ਮੈਂ ਕਿਹਾ ਚੱਲ ਦੋਵੇਂ ਜਣੀਆਂ ਬਹਿ ਕੇ ਚਾਹ ਪੀਣੀ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਚਾਹ ਬਣਾ ਲਈ ਹੁਣ?
ਹਾਂ, ਚਾਹ ਬਣਾਈ ਸੀ।
ਚੱਲ ਵਧੀਆ ਕੀਤਾ ਵਾ। ਤੇ ਦੀਦੀ ਮੈਂ ਵੀ ਤੁਹਾਡੇ ਨਾਲ ਗੱਲ ਕਰਨੀ ਸੀ।
ਕੀ ਗੱਲ ਹੋਈ ਆ?
ਗੱਲ ਦੀਦੀ ਕੀ ਹੋਣੀ ਆ, ਪਿੰਡ ਜਾਣ ਦਾ ਇਰਾਦਾ ਸੀ।
ਤੇ ਜਾਓ ਤੁਸੀਂ ਪਿੰਡ।
ਦੀਦੀ ਪਿੰਡ ਚੱਲ ਤੇ ਜਾਵਾਂ, ਪਰ ਉੱਥੇ ਜੋਬਨ ਨੀ ਗਾ ਹੈਗਾ।
ਚੱਲ ਹੁਣ ਜਾਣਾ ਤੇ ਹੈ ਹੀ ਆ।
ਜੇ ਉਹ ਜਾਂਦਿਆਂ ਨੂੰ ਫੇਰ ਨਾ ਘਰ ਹੋਇਆ ਤੇ ਇਹਨਾਂ ਨੇ ਫੇਰ ਕਹਿਣਾ ਵਾ।
ਚੱਲ ਹੁਣ ਤੇ ਪਤਾ ਲੱਗ ਹੀ ਗਿਆ ਵਾ, ਕਿਹੜਾ ਨਹੀਂ ਪਤਾ ਲਵਲੀ ਨੂੰ।
ਚੱਲ ਇਹਨਾਂ ਨੂੰ ਤੇ ਪਤਾ ਆ, ਪਰ ਹੁਣ ਉਹਨਾਂ ਨੂੰ ਨੀ ਨਾ ਪਤਾ ਹੈਗਾ। ਮੰਮੀ ਉਹਨਾਂ ਨੂੰ ਥੋੜਾ ਇਹ ਗੱਲ ਦਾ ਪਤਾ ਵਾ ਵੀ ਇਹਨਾਂ ਨੂੰ ਇੱਥੇ ਇਹ ਗੱਲ ਦਾ ਪਤਾ ਲੱਗ ਗਿਆ ਵਾ।
ਆਹੋ ਇਹ ਤੇ ਗੱਲ ਹੈ ਵਾ।
ਨਾ ਤੇ ਫੇਰ ਐਵੇਂ ਮੈਂ ਕਿਹਾ ਕੋਈ ਗੱਲਬਾਤ ਨਾ ਹੋਵੇ।
ਤੂੰ ਟੈਨਸ਼ਨ ਨਾ ਲੈ, ਲਵਲੀ ਨਾਲ ਮੈਂ ਗੱਲ ਕਰਦੀ ਆ, ਠੀਕ ਆ? ਸਮਝਾ ਕੇ ਘਲਾਉਂਗੀ ਕਿ ਕੋਈ ਗੱਲ ਨਾ ਕਰੇ ਉੱਥੇ, ਫਿਰ ਏਦਾਂ ਚੰਗੇ ਨਹੀਂ ਲੱਗੀਦਾ।
ਹਾਂਜੀ। ਨਹੀਂ ਦੀਦੀ ਹੈ ਤੇ ਉਦਾਂ ਚਲੋ ਸਮਝਦਾਰੀ ਹੈ, ਚੱਲ ਇਹ ਵੀ ਸਮਝਦੇ ਆ ਇਸ ਗੱਲ ਨੂੰ।
ਨਹੀਂ ਨਹੀਂ, ਗੱਲ ਨਹੀਂ ਕੋਈ ਵੀ ਕਰਨੀ ਉਹਨੇ, ਮੈਨੂੰ ਪਤਾ ਵਾ।
ਚੱਲ ਏਦਾਂ ਕਰੋ ਹਾਂ, ਨਹੀਂ ਤੇ ਤੁਸੀਂ ਨਾਲ ਚੱਲੋ ਹਾਂ, ਤੁਸੀਂ ਤੇ ਭਾਜੀ ਚੱਲ ਜਾਓ ਨਾਲ, ਤੇ ਲੈ ਕੇ ਪਤਾ ਤੇ ਫਿਰ ਵਾਪਸ ਆ ਜਾਂਗੇ ਇਕੱਠੇ ਜੀ।
ਨਾ ਨਹੀਂ ਤਾਂ ਚੰਗੇ ਨਹੀਂ ਲੱਗੀਦਾ, ਅੱਗੇ ਵੀ ਅਸੀਂ ਸਾਰੇ ਜਾਣੇ ਏਦਾਂ ਹੀ ਚੱਲ ਗਏ ਸੀ।
ਹੈਂ ਚਲੋ ਫਿਰ ਕੀ ਆ, ਆਪਣੇ ਘਰ ਹੀ ਜਾਣਾ, ਅਸੀਂ ਕਿਹੜਾ ਕਿ ਬੇਗਾਨੇ ਘਰ ਜਾਣਾ ਆ।
ਨਹੀਂ ਤੂੰ ਏਦਾਂ ਕਰ, ਤੂੰ ਲਵਲੀ ਨੂੰ ਨਾਲ ਲੈ ਜਾ, ਠੀਕ ਆ? ਹੁਣ ਤੇਰੇ ਭਾਜੀ ਵੀ ਨਹੀਂ ਘਰ ਹੈਗੇ, ਉਹ ਵੀ ਸ਼ਹਿਰ ਗਏ ਆ, ਤੇ ਘਰ ਕੋਈ ਨਾ ਕੋਈ ਆ ਜਾਂਦਾ, ਫਿਰ ਏਦਾਂ ਚੰਗੇ ਨਹੀਂ ਲੱਗੀਦਾ।
ਆਹੋ ਨਹੀਂ ਉਹ ਤੇ ਹੈ ਹੀ ਆ। ਮੈਂ ਤਾਂ ਕਹਿੰਦੀ ਸੀ ਵੀ ਚੱਲ ਇਕੱਠੇ ਚੱਲ ਜਾਂਦੇ ਤੇ ਚੱਲ।
ਤੇ ਤੁਸੀਂ ਉਹ ਆਓ, ਕੋਈ ਗੱਲ ਨਹੀਂ, ਫਿਰ ਕਿਸੇ ਦਿਨ ਚੱਲ ਜਾਂਗੇ, ਅਸੀਂ ਵੀ ਪਤਾ ਲੈ ਆਵਾਂਗੇ ਫਿਰ ਜਾ ਕੇ।
ਆਹੋ, ਪਤਾ ਪੁਤਾ ਵੀ ਦੀਦੀ ਕੀ ਲੈਣਾ ਵਾ, ਪਤਾ ਤੇ ਮੈਨੂੰ ਹੈ ਹੀ ਆ ਵੀ ਕਿਹੜੀ ਗੱਲੋਂ ਉਹ ਮੰਜੇ ਤੇ ਪਏ ਆ ਤੇ ਕਿਹੜੀ ਗੱਲੋਂ ਨਹੀਂ।
ਇੰਨਾ ਚਿਰ ਹੋ ਗਿਆ ਵਾ ਦਵਾਈ ਖਾਂਦਿਆਂ ਨੂੰ, ਅਸਰ ਕਿਉਂ ਨਹੀਂ ਹੋਣ ਡਿਆ ਉਹਨਾਂ ਨੂੰ? ਗੱਲ ਕੀ ਆ?
ਦਵਾਈਆਂ ਦੀਦੀ ਉੱਥੇ ਕੀ ਕਰਨ, ਇਹ ਜਿਹੜੀ ਟੈਨਸ਼ਨ ਵਾ ਨਾ, ਇਹ ਜਦੋਂ ਬੰਦੇ ਨੂੰ ਪੈ ਜਾਂਦੀ ਹੈ ਨਾ, ਇਹ ਤਾਂ ਫੜ ਕੇ ਅੰਦਰੋਂ ਚੂਰ ਕਰਕੇ ਰੱਖ ਦਿੰਦੀ ਆ। ਟੈਨਸ਼ਨ ਜਿਹੜੀ ਇਹ ਤਾਂ ਸਭ ਤੋਂ ਮਾੜੀ ਹੈ ਨਾ। ਬਿਮਾਰੀ ਦਾ ਤੇ ਕੋਈ ਇਲਾਜ ਹੋਊਗਾ, ਕੋਈ ਦਵਾਈ ਖਾਊਗਾ, ਕੋਈ ਕੁਛ ਕਰੂਗਾ, ਪਰ ਟੈਨਸ਼ਨ ਦਾ ਬੰਦਾ ਕੀ ਹੱਲ ਕਰੇ? ਹੁਣ ਉਹਨਾਂ ਨੂੰ ਕੌਣ ਸਮਝਾਵੇ? ਉਹ ਐਵੇਂ ਫਿਕਰ ਕਰਦੇ ਰਹਿੰਦੇ ਆ, ਐਵੇਂ ਜੋਬਨ ਆਇਆ ਨਹੀਂ ਆ ਘਰ, ਚਾਹੇ ਕਿੱਦਾਂ ਵਾ। ਉਹ ਤੇ ਆਪਣਾ ਵਧੀਆ ਰਹਿੰਦੇ ਆ, ਉੱਥੇ ਕੋਈ ਗੱਲਬਾਤ ਨਹੀਂ ਆ ਵੀ ਚਲੋ ਵਧੀਆ ਰਹਿਣ ਸਹਿਣ ਡਏ, ਖਾਣ ਪੀਣ ਡਏ ਆ ਆਪਣੀ, ਚਲੋ ਡਏ ਆ ਗੜੀ ਤਰੱਕੀ ਕਰਨ ਵੀ ਚੱਲ ਕੋਈ ਨਾ ਕੋਈ ਕੰਮ ਵੇਹਨੇ ਆ। ਤੇ ਡੈਡੀ ਜੀ ਐਵੇਂ ਏਦਾਂ ਟੈਨਸ਼ਨ ਲਈ ਜਾਂਦੇ। ਮੇਰੇ ਦਾ ਹੁਣ ਜਾ ਕੇ ਨਾ ਉਹਨਾਂ ਨੂੰ ਥੋੜਾ ਬਹੁਤਾ ਸਮਝਾ ਕੇ ਆਉਂਦੀ ਆ ਵੀ ਏਦਾਂ ਤੁਸੀਂ ਮੰਜੇ ਤੇ ਪੈ ਗਏ ਤੇ ਮੁੜ ਕੇ ਜੇ ਜ਼ਿਆਦਾ ਕਿਤੇ ਢਿੱਲੇ ਹੋ ਗਏ ਤੇ ਕਿੱਥੇ ਤੁਹਾਨੂੰ ਖੜਨਾ ਵਾ, ਫਰਕ ਤੇ ਅੱਗੇ ਨਹੀਂ ਪੈਣ ਦਿਆ ਹੈਗਾ। ਚੱਲ ਇਹ ਵੀ ਹੁਣ ਜਾਂਦੇ ਆ, ਫਿਰ ਥੋੜਾ ਬਹੁਤਾ ਹੌਸਲਾ ਦੇ ਕੇ ਆਉਂਦੇ ਆ, ਫਿਰ ਹੋਰ ਕੀ ਆ।
ਚੱਲ ਰੁਪਿੰਦਰ, ਗੱਲ ਤੇ ਤੇਰੀ ਸਹੀ ਆ, ਟੈਨਸ਼ਨ ਤੇ ਮੈਨੂੰ ਲੱਗਦਾ ਉਹੀ ਗੱਲ ਦੀ ਲੈਣ ਡੇ ਆ। ਇੱਕ ਨਾ ਇੱਕ ਦਿਨ ਉਹਨੇ ਘਰ ਹੀ ਆਉਣਾ ਵਾ, ਕਿੱਥੇ ਜਾਣਾ ਜੋਬਨ ਨੇ? ਮੇਰੀ ਭੈਣ ਬਣ ਕੇ ਨਾ ਤੂੰ ਹੀ ਸਮਝਾ ਹੁਣ, ਠੀਕ ਆ? ਡੈਡੀ ਨੂੰ ਤੂੰ ਹੀ ਹੌਸਲਾ ਦੇਣਾ ਵਾ।
ਚੱਲ ਕੋਈ ਨਹੀਂ ਦੀਦੀ, ਜੇ ਤੁਸੀਂ ਕਹਿੰਦੇ ਆ ਨਾ, ਫਿਰ ਮੈਂ ਇਹਨਾਂ ਨਾਲ ਕਰਦੀ ਆ ਸਲਾਹ, ਪੁੱਛ ਲੈਣੀ ਆ ਤੇ ਫਿਰ ਕੋਈ ਨਹੀਂ ਹੋ ਹੀ ਆਉਂਦੇ ਆ ਜਾ ਕੇ, ਹਨਾ।
ਆਹੋ, ਹੋ ਆਓ ਤੁਸੀਂ, ਠੀਕ ਆ? ਜਾ ਤੂੰ ਤਿਆਰ ਹੋ ਜਾ, ਮੈਂ ਚਾਹ ਲੈ ਕੇ ਆਉਣੀ ਤੇਰੇ ਵਾਸਤੇ।
ਹਾਂਜੀ। ਚੱਲ ਕੋਈ ਨਹੀਂ, ਚਾਹ ਪੀ ਲਓ ਤੁਸੀਂ।
ਕੋਈ ਗੱਲ ਨਹੀਂ, ਮੈਂ ਲਿਆਉਣੀ ਚਾਹ, ਤੂੰ ਜਾ।
ਆਹੋ, ਤੇ ਚੱਲ ਫਿਰ ਇਦਾਂ ਕਰਨੇ, ਫਿਰ ਹੋ ਹੀ ਆਉਂਦੇ ਆ, ਹਨਾ।
ਆਹੋ, ਹੋ ਆਓ ਤੁਸੀਂ ਟਾਈਮ ਨਾਲ, ਠੀਕ ਆ?
ਚੱਲ ਠੀਕ ਹੈ, ਮੈਂ ਕਰਦੀ ਸਲਾਹ ਇਹਨਾਂ ਨਾਲ।
ਵਿਚਾਰੀ ਇੰਨੀ ਟੈਨਸ਼ਨ ਲੈਣ ਡਈ ਆ, ਚੱਲ ਫਰਕ ਪੈ ਹੀ ਜਾਣਾ ਹੌਲੀ ਹੌਲੀ। ਕਿਹਾ ਤਾਂ ਹੈਗਾ ਮੈਂ ਸਮਝਾਵੀਂ ਜਾ ਕੇ ਡੈਡੀ ਨੂੰ।
ਬੈਠੇ ਆ?
ਉਹ ਆਹੋ, ਬੈਠਾ ਸੀ।
ਅੱਛਾ ਅੱਛਾ।
ਕਰ ਲਿਆ ਕੰਮ ਧੰਦਾ?
ਹਾਂਜੀ, ਕੰਮ ਤੇ ਹੋ ਹੀ ਗਿਆ ਵਾ, ਸਾਫ ਸਫਾਈ ਦਾ ਤੇ ਮੈਂ ਕਰ ਲਿਆ ਸੀ।
ਅੱਛਾ।
ਤੇ ਰਸੋਈ 'ਚ ਦੇ ਸੀ ਦੀਦੀ ਕਰਨ।
ਆਹੋ।
ਤੇ ਗਈ ਸੀ ਉਹਨਾਂ ਵੱਲੋਂ ਹੀ ਹੋ ਕੇ ਆਈ ਆ ਮੈਂ, ਤੇ ਆਖਣ ਦੇ ਸੀ ਵੀ ਕੰਮ ਤੇ ਹੋ ਹੀ ਗਿਆ ਵਾ, ਚੱਲ ਚਾਹ ਘੁੱਟ ਪੀਨੇ ਬਣਾ ਕੇ। ਤੇ ਉਹ ਦੇ ਸੀ ਬਣਾਉਣ ਤੇ ਮੈਂ ਤੁਹਾਡੇ ਵੱਲ ਆ ਗਈ।
ਠੀਕ ਆ ਠੀਕ ਆ। ਭਾਜੀ ਤੇ ਮੇਰੇ ਹਿਸਾਬ ਨਾਲ ਬੰਬੀ ਗਏ ਆ।
ਅਰੇ ਉਹ ਹੈ ਨਹੀਂ ਮੈਂ ਜਾਪਦਾ ਘਰੇ, ਸਵੇਰ ਦੇ ਗਏ, ਕੋਈ ਨਹੀਂ ਆ ਜਾਂਦੇ ਆ।
ਚੱਲ ਕੋਈ ਗੱਲ ਨਹੀਂ, ਆਪੇ ਆ ਜਾਂਦੇ ਆ। ਤੇ ਕੀ ਗੱਲ, ਕੰਮ ਹੀ ਕੋਈ?
ਕੰਮ ਕੁਮ ਕੀ ਹੋਣਾ ਵਾ।
ਹਾਂ।
ਮੇਰੀ ਇਹੋ ਸਲਾਹ ਬਣਨ ਡਈ ਸੀ ਵੀ ਪਿੰਡੋਂ ਨਾ ਹੋ ਆਉਂਦੇ ਜਾ ਕੇ। ਦੀਦੀ ਨੂੰ ਮੈਂ ਪੁੱਛਿਆ ਸੀ ਹੁਣ।
ਅੱਛਾ।
ਉਹ ਤੇ ਇਹੋ ਗੱਲ ਦੇ ਆ ਕਹਿਣ ਵੀ ਚੱਲ ਜਾ ਕੇ ਤੁਸੀਂ ਹੋ ਆਓ। ਮੈਂ ਤੇ ਕਹਿਣੀ ਸੀ ਵੀ ਚੱਲ ਸਾਰੇ ਜਾਣੇ ਚੱਲ ਜਾਂਦੇ ਆ, ਚੱਲ ਤੁਸੀਂ ਵੀ ਨਾਲ ਚੱਲ ਜਾਓ।
ਹੂੰ।
ਤੇ ਕਹਿੰਦੇ ਸੀ ਵੀ ਨਹੀਂ, ਚੱਲ ਤੁਸੀਂ ਜਾ ਕੇ ਹੋ ਆਓ, ਨਾਲੇ ਪਤਾ ਹੀ ਲੈਣ ਜਾਣਾ ਵਾ, ਤੇ ਕੋਈ ਨਹੀਂ ਅਸੀਂ ਫੇਰ ਨਾਲ ਚੱਲ ਜਾਂਗੇ।
ਅੱਛਾ।
ਤੇ ਤਾਂ ਕਰਕੇ ਹੁਣ ਮੈਂ ਤੁਹਾਡੇ ਵੱਲ ਆਈ ਸੀ ਵੀ ਤੁਹਾਡਾ ਕੀ ਵਿਚਾਰ ਵਾ ਫਿਰ?
ਤੇ ਕੋਈ ਗੱਲ ਨਹੀਂ, ਹੋ ਆਉਂਦੇ ਆ ਕਿਸੇ ਦਿਨ। ਮੈਂ ਵੀ ਫੋਨ ਕੀਤਾ ਸੀ ਡੈਡੀ ਨੂੰ।
ਪਤਾ ਨਾ ਗੱਲ ਕੀ ਆ, ਫੋਨ ਮੰਮੀ ਦਾ ਵੀ ਦੋ ਤਿੰਨ ਵਾਰ ਆਇਆ ਵਾ।
ਅੱਛਾ।
ਉਹਨਾਂ ਨੇ ਕਹਿਣਾ ਵਾ ਕਿ ਖਰੇ ਪਤਾ ਨਹੀਂ ਕਿਉਂ ਨਹੀਂ ਆਉਂਦੀ, ਕੀ ਗੱਲ ਵਾ।
ਹੂੰ ਹੂੰ।
ਹਨਾ।
ਮੈਂ ਕੀਤਾ ਸੀ ਡੈਡੀ ਨੂੰ ਫੋਨ ਅੱਗੇ।
ਅੱਛਾ।
ਤੇ ਪੁੱਛਿਆ ਮੈਂ ਹਾਲ ਚਾਲ, ਆਂਦੇ ਸੀ ਠੀਕ ਆ, ਹੁਣ ਦਵਾਈ ਲਿਆਂਦੀ ਆ।
ਅੱਛਾ।
ਤੇ ਮੈਂ ਤੇ ਗੱਲਾਂ ਗੱਲਾਂ 'ਚ ਪੁੱਛਿਆ ਵੀ ਜੋਬਨ ਨਾਲ ਵੀ ਗੱਲ ਕਰਾਓ, ਤੇ ਫਿਰ ਮੁੜ ਕੇ ਤੈਨੂੰ ਪਤਾ ਹੀ ਆ, ਆਨੇ ਬਹਾਨੇ ਲਾਉਣ ਡਿਆ ਪਏ ਕਿ ਉਹ ਬੰਬੀ ਤੇ ਗਿਆ ਵਾ, ਆਊਂ ਆ ਜਾਊਂ ਆ।
ਹੂੰ।
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜਦੋਂ ਬੰਬੀ ਤੋਂ ਆਊਗਾ ਨਾ ਤੇ ਮੇਰੀ ਗੱਲ ਕਰਾਇਓ, ਫਿਰ ਉਹਨੂੰ ਪੁੱਛ ਕੇ ਤੇ ਫਿਰ ਕਿਸੇ ਦਿਨ ਆਵਾਂਗੇ।
ਆ ਪਰ ਹੁਣ ਉਹਨਾਂ ਨੂੰ ਇੰਨੀ ਗੱਲ ਤੋਂ ਥੋੜਾ ਪਤਾ ਹੈਗਾ ਵਾ ਵੀ ਚਾਹੇ ਇਹ ਵਾਲੀ ਗੱਲ ਇੱਥੇ ਪਤਾ ਲੱਗ ਗਈ ਹੈ ਚਾਹੇ ਕਿੱਦਾਂ ਵਾ।
ਆਹੋ ਇਹ ਤੇ ਹੈ ਹੀ ਆ।
ਉਹਨਾਂ ਨੇ ਤੇ ਫਿਰ ਆਲੇ ਟਾਲੇ ਲਾਉਣੇ ਸੀ ਨਾ ਵੀ ਹੁਣ ਹੈ ਨਹੀਂ ਆ ਘਰ, ਚਾਹੇ ਕਿੱਦਾਂ ਆ।
ਚੱਲ ਕੋਈ ਗੱਲ ਨਹੀਂ, ਜਿੱਦਣ ਜਾਣਾ ਹੋਊਗਾ ਚੱਲ ਜਾਂਗੇ।
ਨਾ।
ਮੇਰਾ ਇਰਾਦਾ ਹੋ ਹੀ ਆਈ ਅੱਜ।
ਮੈਂ ਤਾਂ ਕਹਿੰਦੀ ਆ ਵੀ ਹੋ ਆਈਏ, ਪਤਾ ਨਾ ਗੱਲ ਕੀ, ਅੱਗੇ ਵੀ ਮੰਮੀ ਦਾ ਦੋ ਤਿੰਨ ਵਾਰੀ ਫੋਨ ਆ ਗਿਆ ਵਾ।
ਅੱਛਾ।
ਫੇਰ ਉਹਨਾਂ ਨੇ ਮਨ ਦੇ ਵਿੱਚ ਕਰਨਾ ਵਾ ਕਿ ਲੈ।
ਤੇ ਮੇਰੀ ਸੁਣ ਗੱਲ, ਪਤਾ ਲੈਣ ਜਾਣਾ ਵਾ ਅਸੀਂ।
ਆਹੋ।
ਤੇ ਇਦਾਂ ਕਰੀਏ, ਕੱਪੜੇ ਤੇ ਅਸੀਂ ਪਾਏ ਹੀ ਆ।
ਹੋਰ ਅਸੀਂ ਬਸ ਆਉਣ ਜਾਣ ਹੀ ਕਰਨਾ ਵਾ।
ਉਹ ਆਹੋ ਪਤਾ ਲੈਣ ਜਾਣਾ ਵਾ।
ਆਹੋ ਤੇ ਕੱਪੜੇ ਪਾਏ ਆ, ਬਸ ਤਿਆਰ ਹੀ ਆ ਮੈਂ ਵੀ।
ਹੂੰ।
ਸਵੇਰੇ ਹੀ ਪਾਏ ਆ ਵੀ ਤੇ ਮੇਰਾ ਤਾਂ ਇਦਾਂ ਹੀ ਚੱਲ ਜਾਂਦੇ ਆ।
ਚੱਲ ਕੋਈ ਗੱਲ ਨਹੀਂ, ਚੱਲ ਫਿਰ ਚੱਲੀਏ।
ਆਹ ਚਲੋ ਫਿਰ ਜੇ ਤੁਹਾਡੀ ਸਲਾਹ ਹੀ ਆ ਨਾ, ਤਿਆਰ ਤੇ ਫਿਰ ਮੈਂ ਹੈ ਹੀ ਆ, ਤੇ ਆਪਾਂ ਇਦਾਂ ਕਰਦੇ ਫਿਰ ਹੋ ਹੀ ਆਉਂਦੇ ਆ ਜਾ ਕੇ ਹੈਂ।
ਚੱਲ ਕੋਈ ਗੱਲ ਨਹੀਂ, ਭਾਜੀ ਨੂੰ ਆ ਲੈਣ ਦੇ ਬੰਬੀ ਤੋਂ ਤੇ ਮੈਂ ਮਾੜਾ ਜਿਹਾ ਉਹਨਾਂ ਨੂੰ ਪੁੱਛ ਲਾਂ ਤੇ ਫਿਰ ਹੋ ਆਉਂਦੇ ਆ। ਠੀਕ ਆ ਨਾ? ਤੇ ਵੇਖ ਲੈ ਜੇ ਕੋਈ ਕੰਮ ਧੰਦਾ ਕਰਨਾ ਤੂੰ ਹੋਰ ਤੇ।
ਚਲੋ ਠੀਕ ਵਾ।
ਆਹ।
ਤੇ ਮੈਂ ਚਾਹ ਲਿਆਵਾਂ ਤੇ ਪੀ ਲਓ ਘੁੱਟ ਤੇ ਫਿਰ ਚੱਲ ਜਾਂਦੇ ਹਨਾ।
ਚੱਲ ਲੈ ਵਾ, ਕੋਈ ਗੱਲ ਨਹੀਂ, ਆਹ ਟਾਈਮ ਬਥੇਰਾ ਵਾ ਜੇ ਹੋ ਹੀ ਆਉਂਦੇ ਆ। ਉਹ ਚੱਲ ਕਿੰਨੇ ਦਿਨਾਂ ਦਾ ਤੇ ਠੀਕ ਨਹੀਂ ਆ, ਮੈਂ ਵੀ ਫੋਨ ਤੇ ਹਾਲ ਹੀ ਪੁੱਛਿਆ ਵਾ। ਚੱਲ ਇਹ ਆ ਵੀ ਉੱਥੇ ਜਾ ਕੇ ਬੰਦੇ ਨੂੰ ਪੁੱਛਿਆ ਹੋਏ ਨਾ, ਅਗਲਿਆਂ ਨੂੰ ਪਤਾ ਹੁੰਦਾ ਵੀ ਆਏ ਆ ਮੇਰੇ ਮਗਰ। ਚੱਲ ਕੋਈ ਗੱਲ ਨਹੀਂ, ਹੁਣ ਹੋ ਹੀ ਆਉਂਦੇ ਆ ਉੱਥੋਂ, ਨਾਲੇ ਜੋਬਨ ਬਾਰੇ ਪੁੱਛਾਂਗੇ ਨਾ, ਫੇਰ ਵੇਖੀ ਆਲੇ ਟਾਲੇ ਕਰਦੇ ਕਿੱਦਾਂ।
ਚੱਲ ਕੱਪੜੇ ਤੇ ਸਾਰੇ ਧੋ ਵੀ ਗਏ।
ਸੰਦੀਪ,
ਆ ਜਾਓ।
ਕੀ ਕਰੀ ਜਾਨੀ ਆ?
ਕੁਝ ਨਹੀਂ, ਕੱਪੜੇ ਧੋ ਕੇ ਹਟੀ ਸੀ ਤੇ ਮੈਂ ਕਿਹਾ ਚੱਲ ਵੇਖ।
ਤੇ ਆਇਆ ਸ਼ਾਮੇ।
ਚਲੋ। ਤੁਸੀਂ ਕਿੱਥੇ ਗਏ ਸੀ?
ਮੈਂ ਬੰਬੀ ਤੇ ਗਿਆ ਸੀ ਮਾੜਾ ਜਿਹਾ, ਦੇਖਣ ਡਿਆ ਝੋਨਾ ਝਾਨਾ।
ਅੱਛਾ ਅੱਛਾ, ਠੀਕ ਆ। ਤੇ ਮੈਂ ਨਾ ਗੱਲ ਕਰਨੀ ਸੀ ਤੁਹਾਡੇ ਨਾਲ ਇੱਕ।
ਦੱਸੋ।
ਅੰਦਰ ਆ ਜਾਈਏ ਨਹੀਂ ਤੇ।
ਨਹੀਂ ਨਹੀਂ, ਕੋਈ ਗੱਲ ਨੀ, ਦੱਸ ਇੱਥੇ ਦੱਸ ਇੱਥੇ ਕੀ ਹੈ?
ਗੱਲ ਇਹ ਕਿ ਰੁਪਿੰਦਰ ਆਈ ਸੀ ਮੇਰੇ ਵੱਲ।
ਅੱਛਾ।
ਉਹ ਕਹਿਣ ਡਈ ਸੀ ਨਾ, ਤੁਹਾਨੂੰ ਦੱਸਿਆ ਸੀ ਨਾ ਡੈਡੀ ਨੇ ਤਾਂ ਠੀਕ।
ਆਹ ਠੀਕ ਨਹੀਂ ਅੰਕਲ ਕਹਿੰਦੇ।
ਤੇ ਕਹਿਣ ਡਈ ਪਤਾ ਲੈਣ ਜਾਣਾ ਵਾ। ਤੇ ਮੈਂ ਕਿਹਾ ਤੁਸੀਂ ਹੋ ਆਓ।
ਅੱਛਾ।
ਤੇ ਮੈਨੂੰ ਕਹਿਣ ਡਈ ਨਾਲ ਜਾਣ ਵੱਲੋਂ। ਤੇ ਮੈਂ ਕਿਹਾ ਚੰਗੇ ਨਹੀਂ ਲੱਗੀਦਾ ਏਦਾਂ।
ਉਹ ਨਹੀਂ ਸੰਦੀਪ, ਆਪਾਂ ਨਹੀਂ ਜਾਣਾ, ਅੱਗੇ ਵੀ ਗਏ ਸੀ। ਪਤਾ ਗੱਲ ਕੀ ਆ, ਭਾਰ ਪੈਂਦਾ ਵਾ, ਕੋਈ ਨਾ ਕੋਈ ਸਮਾਨ ਲਿਆਉਂਦੇ ਆ ਖਾਣ ਪੀਣ ਨੂੰ, ਫਿਰ ਚੰਗੇ ਨਹੀਂ ਲੱਗੀਦਾ, ਅਗਲਿਆਂ ਦਾ ਖਰਚਾ ਕਰਾਵਾਂਗੇ ਆਪਾਂ, ਤੂੰ ਉਹਨਾਂ ਨੂੰ ਜਾਣ ਦੇ।
ਹੂੰ। ਆਹੋ, ਉਹਦੀ ਮੰਮੀ ਦਾ ਵੀ ਸੁਭਾਅ ਏਦਾਂ ਦਾ ਹੀ ਆ, ਫਿਰ ਉਹ ਕਹੂਗੀ ਹਨਾ ਨਾਲ ਤੁਰ ਪੈਂਦੇ ਆ।
ਨਹੀਂ ਨਹੀਂ, ਆਪਾਂ ਨਹੀਂ ਜਾਣਾ, ਤੇ ਲਵਲੀ ਨੂੰ ਸਮਝਾ ਕੇ ਭੇਜੀ, ਉੱਥੇ ਜਾ ਕੇ ਕੋਈ ਗੱਲ ਨਾ ਕਰੇ, ਉਹਨੂੰ ਪਤਾ ਨਾ ਜੋਬਨ ਬਾਰੇ।
ਮੈਂ ਤੇ ਰੁਪਿੰਦਰ ਵੀ ਇਹੋ ਗੱਲ ਕਰਨ ਡਈ ਸੀ, ਕਹਿੰਦੀ ਕੋਈ ਗੱਲ ਨਾ ਕਰਨ ਜਾ ਕੇ।
ਹੂੰ। ਨਹੀਂ ਨਹੀਂ, ਮੈਂ ਨਹੀਂ ਕਹਿੰਦਾ ਉਹਦਾ, ਮੈਂ ਕਹਿੰਦਾ ਵਾਰ ਵਾਰ ਚੰਗਾ ਨਹੀਂ ਲੱਗਦਾ।
ਤੇ ਮੈਂ ਕਿਹਾ ਮੈਂ ਤੇਰੇ ਭਾਜੀ ਨੂੰ ਕਹਿੰਦੀ ਆ ਕਿ ਤੁਸੀਂ ਸਮਝਾਓ ਜਾ ਕੇ।
ਤੂੰ ਲਵਲੀ ਨੂੰ ਮਾੜਾ ਜਿਹਾ ਨਾ ਇਕੱਲੇ ਨੂੰ ਕਹਿ ਦੀ ਜਾਣ ਲੱਗੇ ਨੂੰ ਵੀ ਲਵਲੀ ਉੱਥੇ ਜਾ ਕੇ ਕੋਈ ਗੱਲ ਨਹੀਂ ਕਰਨੀ, ਠੀਕ ਹੈ ਨਾ?
ਆਹੋ ਇਹ ਤੇ ਗੱਲ ਸਹੀ ਆ, ਐਵੇਂ ਫਿਰ ਚੰਗੇ ਨੀ ਲੱਗੀਦਾ ਹਨਾ, ਕਹਿਣਾ ਨੀਵੇਂ ਲੈਂਦੇ ਆ, ਉਹਨਾਂ ਦੇ ਘਰ ਦੀ ਗੱਲ ਵਾ।
ਆਹੋ ਆਹੋ, ਨਹੀਂ ਬਾਰ ਬਾਰ ਨਹੀਂ ਮੈਂ ਨਹੀਂ ਗੱਲ ਕਰਨੀ, ਤੂੰ ਉਹਨੂੰ ਜਾਣ ਦੇ ਨੂੰ ਨਾ ਮਾੜਾ ਜਿਹਾ ਬਸ ਕਹਿ ਦੀ ਵੀ ਲਵਲੀ ਉੱਥੇ ਜਾ ਕੇ ਕੋਈ ਗੱਲ ਨਹੀਂ ਕਰਨੀ, ਏਦਾਂ ਬਸ ਪਤਾ ਲੈ ਕੇ ਤੇ ਘਰ ਆ ਜਾਓ, ਠੀਕ ਹੈ ਨਾ?
ਆਹੋ ਚਲੋ ਠੀਕ ਆ, ਕੋਈ ਗੱਲ ਨਹੀਂ, ਮੈਂ ਗੱਲ ਕਰਦੀ ਆ ਲਵਲੀ ਨਾਲ।
ਹਾਂ।
ਅਵਲ ਤੇ ਵੈਸੇ ਉਹਨੇ ਕਰਨੀ ਨਹੀਂ ਗੱਲ, ਸਮਝਦਾਰ ਵਾ ਉਹ।
ਆ ਨਹੀਂ ਨਹੀਂ, ਇੱਦਾਂ ਦਾ ਨਹੀਂ ਹੈਗਾ ਵੈਸੇ, ਕੋਈ ਗੱਲ ਨਹੀਂ।
ਹਾਂਜੀ।
ਤੇ ਝੋਨਾ ਵੇਖ ਕੇ ਆਇਆ, ਝੋਨਾ ਚੰਗਾ ਵਾ।
ਚੱਲ ਵਧੀਆ ਵਾ।
ਹਾਂ, ਇਹ ਆ ਵੀ ਚਾਰ ਪੈਸੇ ਆ ਜਾਣੇ ਯਾਰ ਕੀ ਕਰਕੇ ਨਾ, ਮੇਰਾ ਇਰਾਦਾ ਵੀ ਗੱਡੀ ਚੇਂਜ ਕਰ ਦਈਏ, ਗੱਡੀ ਲੈ ਲਈਏ ਨਵੀਂ।
ਹਾਂਜੀ ਹਾਂਜੀ। ਚਲੋ ਵੇਖ ਲਓ, ਕੋਈ ਨਹੀਂ, ਕਰ ਲਿਓ ਸਲਾਹ ਜਿੱਦਾਂ ਲਵਲੀ ਕਹੂਗਾ।
ਕੋਈ ਗੱਲ ਨਹੀਂ, ਮੈਂ ਲਵਲੀ ਨਾਲ ਗੱਲ ਕਰ ਲੈਂਦਾ ਵਾਂ, ਜੋ ਮੈਂ ਕਰਕੇ ਨਾ ਝੋਨਾ ਆਉਂਦਾ ਨਾ ਤੇ ਗੱਡੀ ਨਵੀਂ ਲੈ ਲਈਏ।
ਹਾਂਜੀ। ਆਹੋ ਚਲੋ ਕੋਈ ਗੱਲ ਨਹੀਂ, ਕਰ ਲਿਓ ਸਲਾਹ। ਮੈਂ ਵੇਖਾਂ ਫਿਰ, ਠੀਕ ਆ, ਤਿਆਰ ਹੋਣ ਦੇ ਆ।
ਕੋਈ ਗੱਲ ਨਹੀਂ, ਜਾਂਦੇ ਨੂੰ ਲਵਲੀ ਨੂੰ ਮਾੜਾ ਜਿਹਾ ਕਹਿ ਦੀ, ਠੀਕ ਹੈ ਨਾ?
ਹਾਂਜੀ ਹਾਂਜੀ। ਚਲੋ ਆ ਜਾਓ ਤੁਸੀਂ ਵੀ ਚਾਹ ਪੀ ਲਓ।
ਚੱਲ ਠੀਕ, ਚਲੋ ਚੰਗਾ।
ਰਮਨ, ਆਹ ਰੁਪਿੰਦਰ ਦਾ ਫੋਨ ਆਉਣ ਡਿਆ, ਕਰੀ ਹਾਂ ਗੱਲ।
ਹਾਂਜੀ। ਰੁਪਿੰਦਰ ਦਾ ਫੋਨ ਆਉਣ ਡਿਆ ਵਾ।
ਕੀ ਕਹਿੰਦੀ ਹੈ?
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ੍ਰੀ ਅਕਾਲ। ਹੋਰ ਰੁਪਿੰਦਰ ਕੀ ਹਾਲ ਆ?
ਹਾਂਜੀ ਵਧੀਆ ਵਧੀਆ, ਤੁਸੀਂ ਸੁਣਾਓ ਆਪਣਾ?
ਆਪਣਾ ਵੀ ਠੀਕ ਆ, ਵਧੀਆ।
ਚਲ ਵਧੀਆ ਚਾਹੀਦਾ ਆ। ਕਿੱਦਾਂ ਡੈਡੀ ਦਾ ਹੁਣ?
ਡੈਡੀ ਏਦਾਂ ਹੀ ਦਵਾਈ ਦਾਰੂ ਖਾ ਕੇ ਹੀ ਆ ਕੇ।
ਹਾਂ, ਪਿਆ ਨੀ ਫਰਕ?
ਜਾ ਏਦਾਂ ਹੀ ਆ ਫਰਕ ਹੋਣਾ, ਜਦੋਂ ਇੱਕ ਵਾਰ ਸਰੀਰ ਢਿੱਲਾ ਹੋ ਜਾਏ ਫਿਰ ਯਕਦਮ ਥੋੜਾ ਪੈਂਦਾ।
ਠੀਕ ਆ।
ਹੂੰ।
ਮੈਂ ਚੱਲ ਪੁੱਛਦੀ ਆ ਭਲਾ ਵੀ ਕਿੱਦਾਂ ਠੀਕ ਆ ਹੁਣ ਕਿ ਨਹੀਂ।
ਹਾਂ ਠੀਕ ਆ, ਵਧੀਆ।
ਆਹੋ ਤੇ ਕੋਈ ਨੀ, ਬਾਕੀ ਆਉਣ ਲੱਗੇ ਸੀ ਆਪਾਂ, ਕੀਤੀ ਸਲਾਹ ਇਹਨਾਂ ਨਾਲ ਤੇ ਆਖਣ ਦੇ ਚਲੋ ਹੋ ਆਉਂਦੇ ਆ ਜਾ ਕੇ।
ਚੱਲ ਵੇਖ ਲਾ ਪੁੱਤ, ਜੇ ਤੁਹਾਡਾ ਟਾਈਮ ਹੈਗਾ ਤੇ ਆਜੋ, ਜੇ ਨਹੀਂ ਤਾਂ ਕੋਈ ਨੀ, ਵੇਖ ਲਓ ਤੁਸੀਂ ਆਪਣੇ ਘਰ ਦਾ।
ਲੈ ਦੱਸ ਮੰਮੀ, ਆਹ ਕਿੱਦਾਂ ਦੀਆਂ ਭਲਾ ਗੱਲਾਂ ਕਰ ਦਿੰਦੇ ਆ ਵਿੱਚੋਂ ਹੀ ਤੁਸੀਂ।
ਗੱਲ ਮੈਂ ਕਿੱਦਾਂ ਦੀ ਕਰਨੀ ਆ?
ਐਵੇਂ ਸੜੀਆਂ ਸੜੀਆਂ ਗੱਲਾਂ ਹੀ ਆ, ਏਦਾਂ ਦੀਆਂ ਕਰਿਆ ਕਰੋ। ਜਦੋਂ ਆਉਣਾ ਉਹ ਤਾਂ ਆਉਣਾ ਹੀ ਆ, ਹੁਣ ਕਿਸੇ ਵੇਲੇ ਕੰਮ ਹੋਈ ਪੈ ਹੀ ਜਾਂਦਾ ਵਾ ਬੰਦੇ ਨੂੰ, ਹੁਣ ਨਹੀਂ ਟਾਈਮ ਲੱਗਾ ਆਉਣ ਦਾ।
ਹਾਏ ਹਾਏ, ਜਦੋਂ ਬੰਦਾ ਬਿਮਾਰ ਹੋਵੇ ਕਿਹੜੇ ਕੰਮ ਤੁਹਾਨੂੰ ਪਏ ਆ? ਮਾਂ ਪਿਓ ਬਿਮਾਰ।
ਅਰੇ ਆਉਣ ਲੱਗੇ ਸੀ, ਬਸ ਕੀਤੀ ਇਹਨਾਂ ਨਾਲ ਸਲਾਹ ਤੇ ਹੁਣ ਆਖਣ ਦੇ ਸੀ ਕਿ ਚੱਲ ਜਾ ਕੇ ਤੇ ਹੋ ਆਉਂਦੇ ਆ, ਤੇ ਬਸ ਤਿਆਰ ਹੋਏ ਸੀ ਆਪਾਂ ਤੇ ਤੁਰਨ ਹੀ ਵਾਲੇ ਸੀ ਹੁਣ।
ਚੱਲ ਕੋਈ ਨੀ, ਦੱਸਦੀ ਆ ਤੇਰੇ ਡੈਡੀ ਨੂੰ।
ਆਹੋ ਤੇ ਐਵੇਂ ਏਦਾਂ ਦੀਆਂ ਗੱਲਾਂ ਨਾ ਕਰਿਆ ਕਰੋ ਫਿਰ, ਐਵੇਂ ਫਿਰ ਮੇਰਾ ਵੀ ਮਨ ਪਰੇਸ਼ਾਨ ਜਿਹਾ ਹੁੰਦਾ, ਪਤਾ ਨੀ ਕਿਉਂ ਏਦਾਂ ਕਰਦੇ ਆ ਵੀ।
ਪਰੇਸ਼ਾਨ ਤੇਰਾ ਹੁੰਦਾ ਵਾ ਤੇ ਸਾਨੂੰ ਪੁੱਛ ਕੇ ਵੇਖਾਂ ਵੀ ਸਾਡਾ ਕਿੰਨਾ ਹੋਣ ਡਿਆ ਵਾ।
ਤੇ ਮੇਰੀ ਗੱਲ ਸੁਣੋ, ਹਾਂ ਉਹ ਜੇ ਜੋ ਬੰਦਾ ਫੋਨ ਫਾਨ ਨੀ ਆਇਆ ਹੈਗਾ, ਉਹਨਾਂ ਗੱਲ ਹੀ ਕਰਾ ਦੇਣੀ ਸੀ ਡੈਡੀ ਜੀ ਮੇਰੇ।
ਮੈਂ ਕੀ ਕਰਨ ਨੂੰ ਜੋਬਨ ਨੂੰ ਫੋਨ ਕਰਾਂ? ਮੈਂ ਤੈਨੂੰ ਦੱਸਿਆ ਤਾਂ ਹੈਗਾ ਵੀ ਤੂੰ ਦੱਸ ਦੇ ਉਹਨੂੰ, ਜੇ ਉਹਨੂੰ ਮਾਂ ਪਿਓ ਦਾ ਫਿਕਰ ਹੋਊ ਤਾਂ ਕਰ ਲੂਗਾ ਫੋਨ, ਨਹੀਂ ਤਾਂ ਅਸੀਂ ਵਾਰਾਂ ਪਾਉਂਦੇ ਫਿਰਨਾ ਵੀ ਹੁਣ ਠੀਕ ਨੀ ਗਾ ਡੈਡੀ ਤੇਰਾ।
ਮੰਮੀ ਜੀ, ਡੈਡੀ ਨੇ ਨਾ ਠੀਕ ਹੋ ਜਾਣਾ ਵਾ, ਪਰ ਪਤਾ ਨਾ ਗੱਲ ਕੀ ਆ, ਬਸ ਜੋਬਨ ਦੇ ਘਰ ਆਉਣ ਦੀ ਗੱਲ ਵਾ। ਜਿੱਦਣ ਜੋਬਨ ਘਰ ਆ ਗਿਆ ਨਾ ਤੇ ਡੈਡੀ ਜੀ ਦਾ ਆਪਣੇ ਆਪ ਫਰਕ ਪੈ ਜਾਣਾ, ਵੇਖ ਲਿਓ ਭਾਵੇਂ। ਉਹਨਾਂ ਦੀ ਦਵਾਈ ਦੀ ਲੋੜ ਹੈ ਹੀ ਨਹੀਂ ਕੋਈ।
ਘਰ ਆਊਗਾ ਤੇ ਫੇਰ ਹੀ ਠੀਕ ਹੋਣਗੇ ਨਾ। ਉਹ ਤੇ ਦੋਵੇਂ ਜੀ ਐ ਆਕੜ ਕਰਕੇ ਬੈਠੇ ਆ ਵੀ ਸਾਨੂੰ ਤੁਹਾਡੀ ਲੋੜ ਹੀ ਨੀ ਗੀ ਹੈਗੀ।
ਕੋਈ ਨੀ, ਮੈਂ ਆਉਂਦੀ ਆ, ਇੱਥੇ ਲੱਗੀ ਆ ਬਸ ਹੁਣ ਮੈਂ ਆਉਂਦੀ ਆ ਤੇ ਫਿਰ ਮੈਂ ਆ ਕੇ ਲਾਉਂਦੀ ਆ ਫੋਨ ਤੇ ਤੇ ਉਹ ਕਰਦੀ ਫਿਰ ਉਹਦੇ ਨਾਲ ਗੱਲ ਵੀ ਕੀ ਹਿਸਾਬ ਕਿਤਾਬ, ਫੋਨ ਕਿਉਂ ਨੀ ਚੁੱਕਦਾ। ਬੰਦਾ ਗੱਲ ਤੇ ਕਰ ਲੈਂਦਾ ਨਾ, ਕਿੱਡੀ ਬੜੀ ਗੱਲ ਵਾ ਕਿ ਫੋਨ ਤੇ ਗੱਲ ਨੀ ਹੁੰਦੀ।
ਤੇ ਤੂੰ ਦੱਸਿਆ ਸੀ ਉਹਨੂੰ ਫੋਨ ਤੇ ਕਿ ਨਹੀਂ ਦੱਸਿਆ?
ਮੈਂ ਤੇ ਕੀਤਾ ਹੀ ਨੀ ਉਹਨੂੰ ਉਦਣ ਦਾ, ਜਿੱਦਣ ਦਾ ਮੈਂ ਮੁੜ ਕੇ ਲਾਇਆ ਲੁਇਆ ਹੀ ਨੀ, ਬਸ ਉਦਣ ਦੀ ਜਿੱਦਣ ਦੀ ਇੱਥੇ ਆਈ ਉਦਣ ਦੀ ਗੱਲਬਾਤ ਹੋਈ ਆ।
ਮੈਂ ਤੈਨੂੰ ਫੋਨ ਤੇ ਕਿਹਾ ਤੇ ਹੈਗਾ ਸੀ ਵੀ ਉਹਨੂੰ ਹੀ ਫੋਨ ਕਰਕੇ ਦੱਸਦੀ ਆ ਇੱਕ ਵਾਰ ਵੀ ਡੈਡੀ ਠੀਕ ਨੀ ਗੇ।
ਮੇਰੇ ਕੋਲ ਕੀਤਾ ਹੀ ਨੀ ਗਿਆ ਉਹਨੂੰ। ਆਉਂਦੀ ਆ ਕੋਈ ਨੀ ਇੱਥੇ ਤੇ ਫਿਰ ਆ ਕੇ ਤੇ ਫਿਰ ਵੇਖਦੇ ਆ।
ਚੱਲ ਠੀਕ ਆ, ਚੰਗਾ।
ਹਾਂ ਚਲੋ ਠੀਕ ਆ ਫਿਰ।
ਚੰਗਾ ਚੰਗਾ।
ਚੰਗਾ।
ਕੀ ਕਹਿੰਦੀ ਆ?
ਕਹਿਣਾ ਕੀ ਆ, ਕਹਿਣ ਡਈ ਆ ਵੀ ਡੈਡੀ ਦੀ ਖਬਰ ਲੈਣ ਆਉਣਾ ਵਾ, ਤੇ ਮੈਂ ਤਾਂ ਕਿਹਾ ਸੀ ਵੀ ਵੇਖ ਲਓ ਜੇ ਤੁਹਾਡੀ ਮਰਜ਼ੀ ਹੈਗੀ ਆ ਤੇ ਆਜੋ, ਤੁਹਾਨੂੰ ਕੰਮ ਕਾਰ ਬੜੇ ਆ, ਜੇ ਵਿਹਲੇ ਜੇ ਤੇ ਆਜੋ, ਜੇ ਕੰਮ ਕਾਰ ਆ ਤੇ ਰਹਿਣ ਦੋ।
ਚੱਲ ਹੈਗਾ ਗਾ ਸਮਾਨ ਸਮੂਨ ਚਾਹ ਪਾਣੀ ਦਾ?
ਆਹੋ ਹੈਗਾ ਵਾ ਘਰ ਸਮਾਨ।
ਹੈਗਾ?
ਆਹੋ।
ਚੱਲੀਏ ਫਿਰ?
ਚਲੋ ਚੱਲੀਏ। ਤੇ ਮੇਰੀ ਗੱਲ ਸੁਣੋ, ਜੋਬਨ ਦੀ ਗੱਲ ਨਾ ਤੁਸੀਂ ਕੋਈ ਵੀ ਛੇੜਿਓ ਹੁਣ ਉਹਨਾਂ ਦੇ ਨਾਲ, ਐਵੇਂ ਬਾਰ-ਬਾਰ ਇੱਕੋ ਹੀ ਗੱਲ ਕਰੀ ਜਾਣੀ ਪ੍ਰਾਹੁਣੇ ਦੇ ਹੁੰਦਿਆਂ, ਠੀਕ ਆ ਨਾ?
ਨਹੀਂ ਮੈਂ ਕਾਹਦੀ ਗੱਲ ਮੈਂ ਰਮਨ ਕਾਹਦੀ ਗੱਲ ਕਰਨੀ ਆ ਤੈਨੂੰ।
ਉਹ ਵੀ ਸਵਾਦ ਲੈਂਦਾ ਵਾ ਵੀ ਕਿੱਥੇ ਗਿਆ ਵਾ, ਗੱਲ ਕਰਾਓ, ਉਹਨੂੰ ਪਤਾ ਤਾਂ ਸਾਰਾ ਹੀ ਆ।
ਉਹਨੂੰ ਰੁਪਿੰਦਰ ਨੇ ਸਾਰਾ ਕੁਝ ਦੱਸਤਾ ਵਾ।
ਆਹੋ ਤੇ ਫੇਰ ਕਿਉਂ ਪੁੱਛਦਾ ਵਾ?
ਫਿਰ ਹੁਣ ਮੈਨੂੰ ਕੀ ਪਤਾ, ਸਵਾਦ ਲੈਣ ਦਾ ਮਾਰਾ ਹੀ ਇਹਦੇ ਮੂੰਹੋਂ ਸੁਣਾ ਕੀ ਕਹਿੰਦੇ ਆ।
ਉਹੀ ਹੀ। ਚੱਲ ਆਓ ਚੱਲੀਏ, ਮਾੜਾ ਮੋਟਾ ਚਾਦਰਾਂ ਚੁਦਰਾਂ ਝਾੜ ਲਾਂ ਮੈਂ ਵੀ।